ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਗੱਭਣਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ। ਪਾਏ ਜੇ ਵੋਟ ਫਿਰ?
ਵੋਟ ਹਜੇ ਪਾ ਆਉਂਦੇ, ਕੋਈ ਗੱਲ ਨਹੀਂ।
ਅੱਛਾ, ਸ਼ੁਰੂ ਹੋ ਗਿਆ ਕੰਮ।
ਹਾਂਜੀ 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 ਹਾਂਜੀ।
ਠੀਕ ਠੀਕ ਹੈ। ਤੇ ਚਲੋ ਨਾਮ ਦੱਸ ਦਿਓ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲਦਾ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ।
ਹਾਂਜੀ।
ਤੇ ਗੱਭਣਾਂ ਹੀ ਆ ਦੋਵੇਂ ਫਿਰ?
ਗੱਭਣਾ ਹੀ ਵੀਰ ਜੀ, ਗੱਭਣਾ ਦੋਵੇਂ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹ ਤੋਂ ਹੀ ਆਪਾਂ ਕਰਨੀ।
ਵੇਖੋ ਵੀਰ ਜੀ, ਵੈੜ ਤਿਆਰ ਹੋਣ ਦੀ, ਕੱਟ ਵਾਲਾ ਵੀਰ ਜੀ ਚੱਡਾ ਲੱਗਾ ਵੈੜ ਨੂੰ।
ਠੀਕ ਆ।
ਹਾਂਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ, ਮਾਰਿਓ ਮਾੜਾ ਜਿਹਾ ਕੈਮਰਾ ਥੱਲੇ। ਥਣ ਵੇਖੋ ਕਿੱਡਾ ਸੋਹਣਾ ਦਈ ਵੈੜ ਕੱਢੀ।
ਹਾਂ, ਦੇਖ ਸਕਦੇ ਜੀ।
ਹਾਂਜੀ।
ਕਿੰਨਾ ਕੁ ਦੁੱਧ ਵਿੱਚ ਹੀ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਆਂਦੇ ਵੀ ਐਰਕੀ ਵੀਰ ਜੀ ਦੂਜਾ ਸੂਆ ਚੌਦਾਂ ਕਿਲੋ ਪਿਛਲੀ ਵਾਰ ਚ ਹੋਇਆ ਜੇ, ਐਰਕੀ ਤੇ ਤੁਹਾਨੂੰ ਪਤਾ ਵੱਧ ਹੀ ਕੱਢਣਾ, ਚੌਦਾਂ ਕਿਲੋ ਦਰਮਾਨ ਨਾਲ ਚਵਾਈ ਜਾਊਗੀ ਵੀਰ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਕੋਈ ਚੰਗੀ ਵੀ ਸੇਵਾ ਵਾਲਾ ਲੈ ਜਾਊਗਾ ਤੇ ਵੱਧ ਵੀ ਚਵਾ ਸਕਦੀ ਹੈ।
ਤੇ ਤੋਰੋ। ਠੀਕ ਆ,
ਹਾਂਜੀ ਹਾਂਜੀ। ਬਾਕੀ ਵੀਰ ਜੀ ਥੱਲਿਓਂ ਬੜੀ ਵਧੀਆ ਤਿਆਰ ਹੁੰਦੀ ਹੈ। ਬਾਕੀ ਵੀਰ ਜੀ ਫੇਸ ਫੂਸ ਮਾੜਾ ਜਿਹਾ ਵਿਖਾ ਲਓ।
ਲੈ ਜਾ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਇਹ ਦੋ ਚਾਰ ਦਿਨ ਖੜ ਵੀ ਸਕਦੀ ਜੇ ਤੇ ਪਹਿਲਾਂ ਵੀ ਸੂ ਸਕਦੀ ਜੇ।
ਹਾਂਜੀ ਹਾਂਜੀ। ਠੀਕ ਆ।
ਮੰਨ ਲਓ ਹੁਣ ਗੱਭਣ ਆ ਗਾਂ, ਮੰਨ ਲਓ ਅੱਜ ਜਾਂ ਸਵੇਰੇ ਸਵੇਰ ਤੱਕ ਸੂ ਵੀ ਸਕਦੀ ਆ ਤੇ ਦੋ ਚਾਰ ਦਿਨ ਖੜ ਵੀ ਸਕਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਆਪਾਂ ਇਹ ਨਹੀਂ ਆਂਦੇ ਵੀ ਪੰਜ ਦਿਨ ਸੱਤ ਦਿਨ ਲੈ ਜਾਊਗੀ, ਇਹ ਵੀ ਪਹਿਲਾਂ ਵੀ ਸੂ ਸਕਦੀ ਤੇ ਦੋ ਚਾਰ ਦਿਨ ਖੜ ਵੀ ਸਕਦੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ। ਮੁੱਲ ਦੇ ਵਿੱਚ ਹੀ ਬਾਜ਼ਾਰ ਦੇ ਹਿਸਾਬ ਨਾਲ ਜਾਇਜ਼ ਕਰ ਦੇਣਾ।
ਕਿੰਨਾ?
ਤੁਹਾਨੂੰ ਪਤਾ ਜਿੰਨਾ ਬਾਜ਼ਾਰ ਤੇਜ਼ ਚੱਲਣ ਦਿਆ, ਬਾਹਰ ਮਾਲ ਥੋੜੀ ਸ਼ਾਰਟ ਆ, ਮਾਲ ਦੀ ਘੱਟ ਲੱਭਣ ਦਿਆ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਇਹੋ ਜਿਹੀਆਂ ਵੈੜਾਂ ਦਾ ਤੇ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਵਿਕੀ ਜਾਂਦੀਆਂ ਤੇ
ਤੇ ਤੁਸੀਂ ਕਿੰਨੇ ਦੇ ਦੇਣੀ ਆ?
ਅਸੀਂ ਜਾਇਜ਼ ਹੀ ਦੇ ਦਈਏ।
ਕਿੰਨੇ ਦੀ?
ਮੁੱਲ ਕਰਨ ਨੂੰ ਵੀ ਜੀ ਜਿੰਨਾ ਮਰਜ਼ੀ ਪੰਤਾਲੀ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਮੈਂ ਨਾ ਦੇ ਦਾਂਗੇ ਅਠੱਤੀ ਹਜ਼ਾਰ ਦੀ।
ਛੋਟ ਛਾਟ ਵਿੱਚੋਂ ਕਰ ਦੋਗੇ?
ਬਾਕੀ ਵੀਰ ਜੀ ਸੱਜਰ ਵੈੜ ਸੁਣੀ ਆ, ਮੰਨ ਲਓ ਦੋ ਤਿੰਨ ਮਹੀਨੇ ਗਰਮੀ ਆ, ਤਿੰਨ ਮਹੀਨੇ ਨੇ ਗਰਮੀ 'ਚ ਠੋਕ ਕੇ ਦੁੱਧ ਦੇਣਾ, ਗਾਂ ਫੇਰ ਸਿਆਲ ਚੜ ਜਾਣਾ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ।
ਸਿਆਲ 'ਚ ਵੀ ਤੁਹਾਨੂੰ ਪਤਾ ਨਿਰਮਾਨ ਆ ਦੁੱਧ ਸਟਾਲਾ ਆ ਜਾਣਾ ਤੇ ਦੁੱਧ ਚੰਗਾ ਚਵਾਈ ਜਾਣਾ, ਫੇਰ ਸੱਜਰ ਦੀ ਸੱਜਰ ਹੀ ਰਹਿਣੀ ਹੈ ਸਟਾਲੇ 'ਚ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਆ ਜਿਹੜੀ ਦੋ ਨੰਬਰ ਤੇ ਆ, ਇਹ ਵੀ ਕਾਫੀ ਪਿਆਰੀ ਜੀ ਵੈੜ ਹੈ ਜਿਹੜੀ।
ਇਹ ਵੀ ਵੀਰ ਜੀ ਪਹਿਲਾ ਸੂਆ ਜੀ। ਇਹ ਵੀ ਵੀਰ ਜੀ ਥਣ ਚੰਗਾ ਸੋਹਣਾ ਕੱਢਣ ਦੀ ਵੈੜ।
ਠੀਕ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਤੇ ਇਹ ਅੱਛਾ।
ਦੁੱਧ ਕਿਸੇ ਨੇ ਪਾਏ ਦਾ ਲੈਣਾ ਜੀ, ਦੁੱਧ ਕਿਸੇ ਨੇ ਲੈਣਾ ਪਾਏ ਦਾ ਆਪਣੀ ਸੇਵਾ ਦਾ।
ਹਾਂਜੀ ਹਾਂਜੀ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਚੌਦਾਂ ਬਾਰਾਂ ਤੇਰਾਂ ਕਿਲੋ ਤੋਂ ਘੱਟ ਕੀ ਚਵਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ।
ਹਾਂਜੀ, ਵੱਧ ਵੀ ਚਵਾ ਸਕਦੀ, ਜਾਤ ਕਾਟ ਕੇ ਵੈੜ। ਬਾਕੀ ਪਲੀ ਪੁਲੀ ਇਹ ਸੋਹਣੀ ਆ, ਜਿੰਨੀ ਵੈੜ ਸੋਹਣੀ ਆ।
ਬਾਕੀ ਸੋਹਣੇ ਰੰਗ ਰੂਪ ਦੀ। ਲੈ ਜਾ।
ਬਾਕੀ ਵੀਰ ਜੀ ਫੇਸ ਫੂਸ ਵੇਖੋ, ਥੋੜੀ ਡਰਦੀ ਕੈਮਰੇ ਤੋਂ।
ਤੇ ਇਹਦਾ ਮੁੱਲ?
ਬਾਕੀ ਵੀਰ ਜੀ ਜਿੰਨੀ ਵੀ ਹੈਗੀ ਪਲੀ ਜੁੜੀ ਆ ਵੈੜ ਸੋਹਣੀ ਆ, ਘਰ ਬੱਝੀ ਵੀ ਸੋਹਣੀ ਲੱਗੂਗੀ ਵੀ ਵੈੜ ਬੱਝੀ ਆ ਕਿੱਲੇ ਤੇ, ਸਾਂਭੀ ਸੁੰਭੀ ਚੰਗੀ ਆ।
ਸਾਂਭੀ ਸੁੰਭੀ ਚੰਗੀ ਯਾਤਰਾ।
ਹਾਂਜੀ, ਇਹ ਵੀ ਵੀਰ ਜੀ ਕੋਈ ਕਾਰੋਬਾਰੀ ਵੀਰ ਲੈ ਜਾਊਗਾ ਨਾ ਤੇ ਮੰਨ ਲਓ ਸਵਾ ਕੇ ਵੀ ਪੂਰੀਆਂ ਤਿਆਰ ਵੈੜਾਂ ਕਰਕੇ ਵੀ ਆਹ ਤੇ ਮੰਨ ਲਓ ਦੋ ਚਾਰ ਦਿਨ ਲੈ ਜਾਊਗੀ, ਤੇ ਇਹ ਵੈੜ ਜਿਹੜੀ ਇਹ ਮੰਨ ਲਓ ਵੀ ਸੱਤ ਅੱਠ ਦਿਨ ਲੈ ਜਾਊਗੀ ਤੇ ਤਿਆਰ ਹੋ ਕੇ ਸੂਗੇ ਵੀ ਫੁੱਲ ਰੁਪਈਏ ਵੜ ਸਕਦਾ।
ਤੇ ਕਿੰਨਾ ਫਿਰ ਮੁੱਲ ਰੱਖਣਾ? ਹਾਂਜੀ। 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 ਅੱਛਾ। ਹਾਂਜੀ ਹਾਂਜੀ।
ਹੁਣ ਆਪਾਂ ਜਾਇਜ਼ ਵੀਰ ਜੀ ਦੇ ਦਈਏ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਅਠੱਤੀ ਹਜ਼ਾਰ ਕਰੀ ਜਾਈਏ, ਪੈਂਤੀ ਹਜ਼ਾਰ ਪੂਰੇ ਦੀ ਵੈੜ ਦੇ ਦਾਂਗੇ, ਦੇ ਦਾਂਗੇ ਵੀਰ ਜੀ ਪੈਂਤੀ ਦੀ।
ਕਿੰਨੇ ਦੀ? ਅੱਛਾ। ਪੈਂਤੀ ਹਜ਼ਾਰ ਦੀ। ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ?
ਕੋਈ ਨਹੀਂ, ਮੌਕੇ ਦੇ ਵਿੱਚ ਹੀ ਕਰ ਦਾਂਗੇ, ਮੁੱਲ ਹੀ ਵੈੜਾਂ ਦੇ ਜਾਇਜ਼ ਕੀਤੇ ਆ ਤੇ ਤੁਹਾਨੂੰ ਪਤਾ ਯਾਦ ਕਾਚ ਚ ਵੈੜਾਂ ਵਾ ਦੋਵੇਂ ਹੀ।
ਠੀਕ ਹੈ ਜੀ।
ਦੇ ਦਾਂਗੇ ਵੀਰ ਜੀ, ਤੇਤੀ ਹਜ਼ਾਰ ਦੀ ਦੇ ਦਾਂਗੇ,
ਹਾਂਜੀ,
ਅੱਛਾ, ਤੇਤੀ ਹਜ਼ਾਰ ਦੀ ਦੇ ਦੇਣੀ ਆ।
ਤੇਤੀ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨੀ। ਹਾਂਜੀ ਹਾਂਜੀ।
ਠੀਕ ਹੈ, ਬਾਕੀ ਚਲੋ
ਤੇਤੀ ਜੋ ਪਰ ਥੋੜਾ ਬਹੁਤਾ ਮਾਨਤਾ ਨਹੀਂ ਹੋਣਾ ਵੀਰ ਜੀ।
ਆ ਸ਼ੋ ਬਾਕੀ ਮਾਣ ਹੀ ਕਰਾਂਗੇ ਭੈਣ
ਚਲੋ
ਹਾਂ ਹਾਂ
ਭਰਾ ਦਾ।
ਵੋਟਾਂ ਵੋਟਾਂ ਵਾ ਅੱਜ।
ਹਾਂਜੀ ਹਾਂਜੀ।
ਵੋਟਾਂ ਹੀ ਵੋਟਾਂ ਤੇ ਜਾਣਾ ਹੀ ਤੁਹਾਨੂੰ ਉਡੀਕਣ ਡਏ ਆ।
ਬਾਕੀ ਮਾਰਕੀਟ ਨਾਲੋਂ ਵੀਰ ਜੀ
ਠੀਕ ਠੀਕ ਆ।
ਹਾਂਜੀ ਹਾਂਜੀ।
ਨੌ ਦਸ ਹਜ਼ਾਰ ਰੁਪਇਆ ਵੈੜਾਂ ਸਸਤੀਆਂ ਦੇ ਦੇਣੀਆਂ ਆਪਾਂ ਅੱਜ।
ਠੀਕ ਹੈ ਜੀ।
ਇਹ ਨਹੀਂ ਵੀ ਮੰਨ ਲਓ ਸੂਈਆਂ ਵਾ ਜਾਂ ਬੱਚੇ ਉੱਚੇ ਆ, ਸੱਜਰਾ ਵੈੜਾਂ ਸੋਹਣੀਆਂ, ਗੱਭਣਾ ਵੈੜਾਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੋਵੇਂ
ਬਾਕੀ ਮੱਛੀਆਂ ਵੇਖੋ ਦੋਵੇਂ ਸੋਹਣੀਆਂ ਵਾ,
ਹਾਂਜੀ।
ਸੋਹਣੀਆਂ ਵੀਰ ਜੀ।
ਸੋਹਣੀਆਂ ਦੋਵੇਂ ਹੀ, ਫਿਰ ਰੰਗ ਜਾਤ ਕਾਤ ਵਾਲੀਆਂ ਵਾ, ਰੰਗ ਢੰਗ ਚੰਗਾ, ਠੰਡੀਆਂ ਧੀਰੀਆਂ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆਪਣੇ ਇੱਥੇ ਆ ਕੇ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।